ਮਹੱਲਾ ਦੂਜਾ ਜੋਗ ਸ਼ਬਦੰ ਗਿਆਨ ਸ਼ਬਦੰ ਦੇ ਸ਼ਬਦੰ ਬ੍ਰਹਮਣੇ ক্ষত্রিয় ਸ਼ਬਦੰ ਸੂਰ ਸ਼ਬਦ ਹਾਂਜੀ ਖੱਤਰੀਆਂ ਦਾ ਜਿਹੜਾ ਖੱਤਰੀਓ ਵਾਸਤੇ ਜਿਹੜਾ ਉਪਦੇਸ਼ ਹੈ ਨਾ ਜੀ ਪਹਿਲਾਂ ਬ੍ਰਾਹਮਣਾਂ ਲਈ ਪਹਿਲਾਂ ਦੇਵਦ ਤੋਂ ਲੈ ਕੇ ਪਹਿਲਾਂ ਸੂਰ ਵੀਰ ਦਾ ਸ਼ਬਦ ਹੈ ਸੂਰ ਵੀ ਉਹਨਾਂ ਨੇ ਸੂਰ ਵੀਰ ਦਾ ਇਕੱਲਾ ਹੀ ਉਪਦੇਸ਼ ਕਰਤਾ ਖੱਤਰੀਆਂ ਨੂੰ ਖੱਤਰੀਆਂ ਵਾਸਤੇ ਆ ਬ੍ਰਾਹਮਣ ਦਾ ਛੜ ਦਿੱਤਾ ਸਮਝ ਗਏ ਜੀ ਬ੍ਰਾਹਮਣ ਦਾ ਇਹ ਕਰ ਦਿੱਤਾ ਵੀ वेद ਪੜ੍ਹਨੇ ਔਰ ਪੜਾਉਣੇ بس ਇਹ ਕਰ ਦਿੱਤਾ ਖੱਤਰੀਓ ਨੂੰ ਛਤਰੀਆਂ ਨੂੰ ਕਹਤਾ ਵੀ ਤੁਸੀਂ ਭਾਈ ਜਿਹੜਾ ਸਾਹਮਣੇ ਮੱਥੇ ਜੁੱਝ ਕੇ ਬੱਟੂਗਾ ਰਣ ਦੇ ਦੂਗਾ ਜੰਗ 'ਚ ਉਹ ਸੁਰਗਰ ਨੂੰ ਚਲਾ ਜਾਊਗਾ ਜੀ ਉਹਨਾਂ ਨੂੰ ਇਹ ਕਹਤਾ ਜਿਹੜੇ ਸੀਗੇ ਵੈਸ ਸ਼ੁੱਧਰ ਉਹਨਾਂ ਨੂੰ ਕਹਤਾ ਵੀ ਤੁਸੀਂ ਸੇਵਾ ਕਰੋ ਜਿਵੇਂ ਖੇਤੀ ਕਰਦੇ ਹੋ ਵੀ ਸੇਵਾ ਹੀ ਹੈ ਦੂਜੇ ਕੱਪ ਕਰਦੇ ਇਹ ਵੀ ਸੇਵਾਈ ਹੈ ਬਈ ਸੇਵਾ ਕਰੋ ਤੁਸੀਂ ਖੱਤਰੀ ਹੁੰਦੀ ਹੈ ਬ੍ਰਾਹਮਣ ਦੀ ਤੁਸੀਂ ਕਰਜੋ ਕਿ ਤੁਹਾਡੀ ਵੀ ਬੂਤੀ ਹੋਣੀ ਹੋਣੀ ਇਹ ਉਹਨੇ ਵੱਡ ਦਿੱਤਾ ਉਹ ਨੂੰ ਅਸਲ ਤੇ ਉਸ ਗੱਲ ਨੂੰ ਘੱਟ ਰਹੇ ਨੇ ਬੇਦ ਵਿੱਚ ਨਹੀਂ ਹੈ ਗੱਲ ਹੈਗੀ ਸਬੰਧ ਸ਼ਾਸਤਰਾ ਦੇ ਵਿੱਚ ਇਹ ਗੱਲ ਹੈ ਬੇਦ ਵਿੱਚ ਆ ਗੱਲ ਹੈ ਜਿਹੜੀ ਗੁਰੂ ਸਾਹਿਬ ਗੁਰਬਾਣੀ ਚ ਹਉਜੀ ਜਿਹੜਾ ਸੂਦਰ ਕੱਪ ਸੂ ਆ ਸੂਦਰ ਸ਼ਬਦ ਪ੍ਰਾਕ੍ਰਿਤ ਹੈ ਪ੍ਰਾਕ੍ਰਿਤ ਹੈ ਹਾਂ ਸ਼ੁੱਧਰ ਵਾਸਤੇ ਇਹ ਕਰ ਦਿੱਤਾ ਵੀ ਤੁਸੀਂ ਭਾਈ ਦੂਜੇ ਦੀ ਸੇਵਾ ਕਰੋ ਜੀ ਦੂਸਰੇ ਵਾਸਤੇ ਕਰੋ ਸੇਵਾ ਜੀ ਹਾਂ ਜੀ ਸਰਬ ਸਬਦੰ ਇੱਕ ਸਬਦੰ ਜੇ ਕੋ ਜਾਣੈ ਭੇਉ ਸਾਰਿਆਂ ਨੂੰ ਇੱਕੋ ਹੀ ਉਪਦੇਸ਼ ਹੈ ਅਸਲ ਦੇ ਵਿੱਚ ਇੱਕ ਉਪਦੇਸ਼ ਸਾਰੇ ਉਪਦੇਸ਼ ਆ ਜਾਂਦੇ ਨੇ ਜੇ ਇਸ ਗੱਲ ਦਾ ਕੋਈ ਭੇਦ ਤੇ ਕੋ ਉਪਦੇਸ਼ ਤੇ ਲੈ ਆਏ ਨੇ ਵੈ ਸਾਰੇ ਸ਼ੁੱਧਰ ਇਕੱਠੇ ਕਰਤੇ ਇੱਥੇ ਵੈਸ ਵੀ ਸ਼ੁੱਧਰਾਂ ਵਿੱਚ ਹੀ ਗਿਣੇ ਜਾਂਦੇ ਨੇ ਇਹ ਵੈਸ ਨਹੀਂ ਗਿਣੇ ਚਾਰ ਵਰਣਾਂ ਦੇ ਵਿੱਚ ਛੂਦਰਿਆਂ ਨੇ ਰਾय ਛੂਦਰਾਂ ਦੇ ਵਿੱਚ ਹੀ ਨੇ ਜੀ ਕਿ ਕੋਈ ਵੈਸਾ ਨੂੰ ਆ ਛੂਦਰਾਂ ਨੂੰ ਕੋਈ ਉਪਦੇਸ਼ ਮੈਂ ਕਹਾਂ ਕਿ ਖੇਤੀ ਵੀ ਸੇਵਾਈ ਆ ਉਹ ਦੂਜੀ ਕੰਮ ਵੀ ਸੇਵਾਈ ਆ ਹਾਂ ਕਿ ਕੋਈ ਜਿਹੜੀ ਗੁਰਬਾਣੀ ਆ ਦੇ ਵਿੱਚ ਤਰ੍ਹਾਂ ਨੂੰ ਕੋਈ ਉਪਦੇਸ਼ ਇਕੱਠਾ ਆ ਜਾਂਦਾ ਜੇ ਕੋਈ ਇਸ ਗੱਲ ਦੇ ਭੇਦ ਨੂੰ ਜਾਣ ਲਵੇ ਕਿ ਇੱਕ ਉਪਦੇਸ਼ ਉਹ ਕਿਹੜਾ ਹੈ ਜਿਹੜਾ ਤਿੰਨਾਂ ਵਾਸਤੇ ਹੀ ਕਿ ਕੋਈ ਉਪਦੇਸ਼ ਜਾਂਦੀ ਚਾਰਾਂ ਵਰਣਾਂ ਨੂੰ ਸਾਂਝਾ ਇੱਕ ਉਪਦੇਸ਼ ਹੈ ਉਹਦੇ ਨਾਲ ਸੁਧਰ ਵੀ ਬਣ ਸਕਦੇ ਨੇ ਉਹਦੇ ਨਾਲ ਗੁਪਤੀ ਵੀ ਬਣ ਸਕਦੀ ਹੈ ਕਹ ਰਹੂ ਦਾ ਦੇਵਤ ਵੀ ਦਪੁੱਲ ਹੋ ਸਕਦਾ ਆਦਮੀ ਐ ਆਪਣਾ ਸੂਰਬੀਰ ਵੀ ਹੋ ਸਕਦਾ ਰੱਖਿਆ ਵੀ ਕਰ ਸਕਦਾ ਜਿਵੇਂ ਖਾਲਸੇ ਨੇ ਰੱਖਿਆ ਵੀ ਕੀਤੀ ਆਪਣੀ ਵੀ ਲੋਕਾਂ ਦੀ ਵੀ ਜੀ ਧਰਮ ਦੇਵਤ ਵੀ ਪਰਪਤ ਧਰਮaisa ਕੋਈ ਨਹੀਂ ਜੁੜੀ ਦੇ ਵਿੱਚ ਜਿਹੜਾ ਖਾਲਸੇ ਦਾ ਧਰਮ ਹੋਵੇ ਤੇ ਸੇਵਾ ਵੀ ਆਪਣੀ ਆਫ ਕਰਦਾ ਜੇ ਭਈ ਇਹ ਭੇਦ ਨੂੰ ਜਾਣ ਲਵੇ ਕਿ ਕੋਈ ਸ਼ਬਦ ਕੋਈ ਆਪਣਾ ਕਿਹੜਾ ਉਪਦੇਸ਼ ਹੈ ਜਿਹਦੇ ਚ ਸਾਰੇ ਯੁਗ ਦੇਸ਼ ਜਿਹੜਾ ਜਾਰੇ ਬਦਲਾਂ ਨੂੰ ਸੁਝਾ ਹੋਵੇ ਨਾਨਕ ਦਾ ਤਾਕਤ ਦਾਸ ਹੈ ਸੋਈ ਰਲ ਜੁੜਦੇ ਹੋ ਮੈਂ ਇਸ ਪੇਧ ਨੂੰ ਜਾਣਦਾ ਨਾਨਕੋ ਦਾ ਦਾਸ ਹੈ ਉਹ ਆਪਣੇ ਜਾਲਣ ਵਾਲਾ ਦਨਜੜ ਬਾਇਆ ਰਹਿ ਇਹ ਰਲ ਜੁੜਦੇ ਹੋ ਭਾਇਆ ਤੋਂ ਅੱਗੇ ਆ ਉਹ ਦੇਵ ਬਾਇਆ ਰਹਤਾ ਸੱਚਖੰਡ ਦਾ ਵਾਸੀ ਹੈ ਉਹ ਉਹ ਦੇਵ ਬਾਇਆ ਤੋਂ ਪਾਰ ਜਿਹੜਾ ਇਸ ਪੇਧ ਨੂੰ ਜਾਣਦਾ ਉਹ ਕੋਲ ਸਰਕਾ ਸੇਵਕ ਹੈ ਹਰਕਲ ਸੇਵਕ ਸੋਹਰ ਜੇ ਆ ਪੇਧ ਨੂੰ ਜਾਣੋ ਬਣਸਦੇ ਆ ਉਹ ਬਸੇ ਬਣਸ ਦੇ ਵਿੱਚ ਹੈ ਪਰ ਤੁਸੀਂ ਇਹ ਵਧ ਕੇ ਚਲੋ ਬੋਲ ਰਹੀ ਤੇ ਵਿੱਚ ਹੈ ਨਹੀਂ ਰਹਿੰਦਾ ਹੋਇਆ ਵੀ ਹੈ ਨਹੀਂ ਜੁੜ ਜੁੜਦੇ ਹੋ ਹਾਂਜੀ ਜੀ ਨਿਰੰਜਨ ਤੇ ਉਹਦਾ ਕੀ ਅਰਥ ਹੈ ਆਇਆ ਤਾਂ ਰਹਿਤ ਜੁੜਨ ਉੱਤਰ ਆਇਆ ਜੀ ਜੁੜ ਮਹਿੰਦਰ ਜਿੱਦ ਰਹੀਏ ਆਇਆ ਤਾਂ ਰਹਿਤ ਹੋ ਕੇ ਆਪਣੀ ਸਰੀਰ ਤੇ ਰਹਿੰਦੇ ਹੋਏ ਸਰੀਰ ਆਇਆ ਤਾਂ ਰਹਿਤ ਹੋ ਕੇ ਰਹੀਏ ذربو ਹੋ ਕੇ ਰਹੀਏ ਆਇਆ ਵਿੱਚ ਉਦਾਸੀ ਹੋ ਕੇ ਰਹੀਏ